ਮਹਾਰਾਜ ਸੱਚੀ ਸਰਕਾਰ ਉਹਨਾਂ ਨੂੰ ਯਾਦ ਕਰਦੇ ਹਾਂ ਤੇ ਬਹੁਤ ਜਲਦੀ ਕੁਝ ਕੁ ਦਿਨਾਂ 'ਚ ਇਹ ਗੀਤ ਅਸੀਂ ਰਿਲੀਜ਼ ਕਰ ਰਹੇ ਹਾਂ। ਦੁਨੀਆ ਦਾ ਇੱਕੋ ਇੱਕ ਐਸਾ ਰਹਿਬਰ, ਐਸਾ ਗੁਰੂ, ਐਸਾ ਪੈਗੰਬਰ ਕਹਿ ਲਓ, ਪੁੱਤ ਦੁਨੀਆ ਤੋਂ ਜਾਂਦੇ ਵੇਖ ਕੇ ਲੋਕ ਬਹੁਤੇ ਸ਼ਦਾਈ ਹੋਏ ਆ। ਇਹ ਸੱਲ, ਇਹ ਵਿਛੋੜੇ ਝੱਲਣੇ ਸੌਖੇ ਨਹੀਂ, ਪਰ ਆਪਣੇ ਪੁੱਤਾਂ ਨੂੰ ਕੌਮ ਦੇ ਲਈ, ਅਣਖ ਲਈ, ਗੈਰਤ ਲਈ ਹੱਥੀਂ ਤਿਆਰ ਕਰਕੇ ਤੇ ਮੈਦਾਨੇ ਜੰਗ ਅੰਦਰ ਸ਼ਹੀਦ ਹੁੰਦਿਆਂ ਵੇਖ ਕੇ ਜੇ ਕਿਸੇ ਤੋਂ ਜੈਕਾਰਾ ਲੱਗਿਆ ਹੈ ਤਾਂ ਸਿਰਫ ਤੇ ਸਿਰਫ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਉਹਨਾਂ ਦੇ ਹਿੱਸੇ ਆਇਆ ਹੈ। ਔਰ ਸਾਰਾ ਕੁਝ ਸਰਬੰਸ ਵਾਰਨ ਤੋਂ ਬਾਅਦ ਜੇ ਮਾਛੀਵਾੜੇ ਦੇ ਜੰਗਲਾਂ 'ਚ ਇਹ ਕਿਹਾ ਨਾ ਕਿ ਮਿੱਤਰ ਪਿਆਰੇ ਨੂੰ ਰੱਬ ਨਾਲ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ, ਤੇ ਮਿੱਤਰ ਪਿਆਰੇ ਨੂੰ ਸਾਡਾ ਹਾਲ ਮੁਰੀਦਾਂ ਦਾ ਕਹਿਣਾ ਜੇ ਕੋਈ ਕਹਿ ਸਕਿਆ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੀ ਸਰਕਾਰ। ਅੱਜ ਭਾਰਤ ਵਰਸ਼ ਦਾ ਕਣ ਕਣ, ਭਾਰਤ ਵਰਸ਼ ਦਾ ਕਣ ਕਣ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੀ ਸਰਕਾਰ ਉਹਨਾਂ ਦਾ ਕਰਜ਼ਦਾਰ ਹੈ ਔਰ ਕਰਜ਼ਦਾਰ ਰਹੇਗਾ। ਕਿਉਂਕਿ ਸਾਡੀਆਂ ਕਈ ਵਾਰ ਹੁੰਦੀਆਂ ਬਹੁਤੀਆਂ ਜਦੋਂ ਜੰਗਾਂ ਲੜਦੇ ਨਾ, ਉਹਦੇ 'ਚ ਨਿੱਜੀ ਮੁਫਾਦ ਹੁੰਦੇ ਆ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਉਹਨਾਂ ਦੇ ਹਿੱਸੇ ਆਇਆ ਕਿ ਆਪਣੇ ਪਿਤਾ ਜੀ ਦਾ ਬਲੀਦਾਨ, ਉਹਨਾਂ ਦੀ ਸ਼ਾਹ ਰਗ ਦਾ ਖੂਨ ਹਿੰਦੂ ਧਰਮ ਦੀ ਰੱਖਿਆ ਦੇ ਲਈ, ਆਪਣੇ ਧਰਮ ਲਈ ਨਹੀਂ, ਜਾਨ ਤੋਂ ਪਿਆਰੇ ਸਿੰਘ ਸ਼ਹੀਦ ਕਰਾ ਲਏ, ਸਿਰਫ ਇਹ ਕਿ ਔਰੰਗੇ ਦਾ ਜ਼ੁਲਮ ਸਾਨੂੰ ਸਵੀਕਾਰ ਨਹੀਂ ਹੈ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਹਿੱਸੇ ਆਇਆ ਔਰ ਇੰਨੀਆਂ ਕੁਰਬਾਨੀਆਂ, ਇਹ ਉਹਨਾਂ ਦਾ ਨਤੀਜਾ ਕਿ ਅੱਜ ਔਰੰਗੇ ਦੀ ਕਬਰ ਤੇ ਲੋਕ ਜੁੱਤੀਆਂ ਮਾਰਦੇ ਨੇ। ਵਰਲਡ ਦੇ ਕੋਨੇ-ਕੋਨੇ ਤੇ ਲਗਭਗ ਮੈਨੂੰ ਲੱਗਦਾ ਹਰ ਦੇਸ਼ 'ਚ ਘੁੰਮਣ ਦਾ ਮੌਕਾ ਮਿਲਿਆ, ਵਰਲਡ ਦੇ ਕੋਨੇ-ਕੋਨੇ ਤੇ ਨਿਸ਼ਾਨ ਸਾਹਿਬ ਝੂਲ ਰਹੇ ਆ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੀਆਂ ਕੁਰਬਾਨੀਆਂ ਨੇ। ਜਦੋਂ ਤੱਕ ਧਰਤੀ ਹੈ, ਜਦੋਂ ਤੱਕ ਇਹ ਅਸਮਾਨ ਹੈ, ਸੰਗਤ ਨੇ, ਦੁਨੀਆ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਯਾਦ ਕਰਕੇ ਨਮਸਕਾਰਾਂ ਕਰਨੀਆਂ ਨੇ। ਸੋ ਪੰਥ ਵਸੇ ਮੈਂ ਉਜੜਾਂ, ਮਨ ਚਾਉ ਘਨੇਰਾ, ਧੰਨ ਆ ਵਾਜਾਂ ਵਾਲਿਆ, ਧੰਨ ਤੇਰਾ ਜੇਰਾ। ਹਾਂਜੀ।
ਪੰਥ ਵਸੇ ਮੈਂ ਉਜੜਾਂ, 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 ਉਜੜਾਂ ਵੇ, ਉਜੜਾਂ ਵੇ। ਪੰਥ ਵਸੇ, ਪੰਥ ਵਸੇ, ਪੰਥ ਵਸੇ। ਗੁਆਂਢੀਆਂ ਦਾ ਭਲਾ ਮੰਗਣਾ ਬਹੁਤ ਔਖਾ ਅੱਜ ਦੇ ਸਮੇਂ। ਗੁਆਂਢੀਆਂ ਦਾ ਹੀ ਉਹ ਆਪਾਂ ਰੋਜ਼ ਕਹਿੰਦੇ ਆ ਕਿ ਤੇਰੇ ਭਾਣੇ ਸਰਬੱਤ ਦਾ ਭਲਾ, ਪਰ ਜਦੋਂ ਪਤਾ ਲੱਗੇ ਨਾ ਕਿ ਗੁਆਂਢੀਆਂ ਦਾ ਮੁੰਡਾ ਬਾਹਰ ਚਲ ਗਿਆ। ਇੱਥੇ ਮੈਂ ਆਪਣੀ ਲਾਈਫ 'ਚ ਦੇਖਿਆ, ਲੋਕਾਂ ਦੇ ਰੋਟੀ ਨਹੀਂ ਅੰਦਰ ਨੂੰ ਜਾਂਦੀ। ਗੁਆਂਢੀਆਂ ਦਾ ਮੁੰਡਾ PR ਹੋ ਗਿਆ, ਲੋਕਾਂ ਦੇ ਰੋਟੀ ਨਹੀਂ ਅੰਦਰ ਜਾਂਦੀ। ਗੁਆਂਢੀਆਂ ਦੇ ਮੁੰਡੇ ਦਾ ਇੱਥੇ ਬਿਜ਼ਨਸ ਸੈੱਟ ਹੋ ਗਿਆ। ਐਡੀ ਤਕਲੀਫ, ਐਡਾ ਈਰਖਾ, ਐਡਾ ਸਾੜਾ। ਐਨੇ ਲੋਕ ਖੁਦ ਦੁਖੀ ਨਹੀਂ ਜਿੰਨੇ ਦੂਜਿਆਂ ਦੀਆਂ ਸੁੱਖ ਸੁਵਿਧਾਵਾਂ ਤੋਂ। ਆਪਾਂ ਗੁਆਂਢੀਆਂ ਦਾ ਭਲਾ ਨਹੀਂ ਮੰਗ ਸਕਦੇ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਹਿੰਦੇ ਪੰਥ ਵਸੇ ਤੇ ਮੈਂ ਉਜੜਾਂ, ਇਹ ਉਹਨਾਂ ਦੇ ਹਿੱਸੇ ਆਇਆ। ਪੰਥ ਵਸੇ ਮੈਂ ਉਜੜਾਂ, ਉਜੜਾਂ, ਮਨ ਚਾਓ ਘਨੇਰਾ, ਘਨੇਰਾ। ਧੰਨ ਵਾਜਾਂ ਵਾਲਿਆ ਧੰਨ ਤੇਰਾ ਜੇਰਾ। ਜੀ ਪੰਥ ਵਸੇ ਮੈਂ ਉਜੜਾਂ, ਮਨ ਚਾਓ ਘਨੇਰਾ। ਪੰਥ ਵਸੇ ਮੈਂ ਉਜੜਾਂ, ਮਨ ਚਾਓ ਘਨੇਰਾ। ਧੰਨ ਵਾਜਾਂ ਵਾਲਿਆ ਧੰਨ ਤੇਰਾ ਜੇਰਾ। ਧੰਨ ਵਾਜਾਂ ਵਾਲਿਆ ਧੰਨ ਤੇਰਾ ਜੇਰਾ। ਹੱਥੀਂ ਆਪ ਸ਼ਿੰਗਾਰ ਕੇ ਪੁੱਤ ਜੰਗ ਨੂੰ ਤੋਰੇ। ਹੱਥੀਂ ਆਪ ਸ਼ਿੰਗਾਰ ਕੇ
ਪੁੱਤ ਜੰਗ ਨੂੰ ਤੋਰੇ।
ਉਹ ਨੰਗੇ ਪੈਰੀਂ ਹੋ ਤੁਰਿਆ ਛੱਡ ਨੀਲੇ ਘੋੜੇ। ਹੱਥੀਂ ਆਪ ਸ਼ਿੰਗਾਰ ਕੇ
ਪੁੱਤ ਜੰਗ ਨੂੰ ਤੋਰੇ।
ਉਹ ਨੰਗੇ ਪੈਰੀਂ ਹੋ ਤੁਰਿਆ ਛੱਡ ਨੀਲੇ ਘੋੜੇ। ਪੁੱਤ ਮੋਏ ਜੈਕਾਰੇ ਛੱਡਦਾ, ਪੁੱਤ ਮੋਏ ਜੈਕਾਰੇ ਛੱਡਦਾ ਪਿਓ ਐਸਾ ਕਿਹੜਾ। ਪੁੱਤ ਮੋਏ ਜੈਕਾਰੇ ਛੱਡਦਾ ਪਿਓ ਐਸਾ ਕਿਹੜਾ। ਧੰਨ ਵਾਜਾਂ ਵਾਲਿਆ
ਧੰਨ ਤੇਰਾ ਜੇਰਾ।
ਓ ਧੰਨ ਆ ਬਾਜਾਂ ਵਾਲਿਆ, ਧੰਨ ਤੇਰਾ ਜੇਰਾ। ਪੰਜ ਸਿਰ ਲੈ ਕੇ ਕੌਮ ਤੋਂ ਸਰਬੰਸ ਲੁਟਾਇਆ। ਜਦੋਂ ਪੰਜ ਸੀਸ ਲਏ ਸੀ ਸਾਹਿਬਜ਼ਾਦਿਆਂ ਨੇ, ਪੰਜ ਪਿਆਰਿਆਂ ਨੇ ਪੁੱਛਿਆ ਸੀ, ਮਹਾਰਾਜ ਤੇ ਅਸੀਂ ਤਾਂ ਤੁਹਾਨੂੰ ਸੀਸ ਭੇਂਟ ਕੀਤਾ ਤੇ ਤੁਸੀਂ ਕਹਿੰਦੇ ਠੀਕ ਹੈ, ਤੁਸੀਂ ਸੀਸ ਭੇਟ ਕੀਤੇ ਹੈ ਤੇ ਕੌਮ ਲਈ, ਸਿੱਖੀ ਲਈ ਸਾਰਾ ਸਰਬੰਸ ਦਾਅ ਤੇ ਲਾਊਂ, ਪਰ ਲਾਊਂ ਕਿਸ਼ਤਾਂ 'ਚ। ਪੰਜ ਸਿਰ ਲੈ ਕੇ ਕੌਮ ਤੋਂ ਸਰਬੰਸ ਲੁਟਾਇਆ, ਫਿਰ ਵੀ ਆਖੇ ਕਿਸ਼ਤਾਂ ਦੇ ਨਾਲ ਕਰਜ਼ਾ ਲਾਇਆ। ਜੀ ਭਾਣਾ ਮਿੱਠਾ ਆਖ ਕੇ ਫਿਰ ਕਰੇ ਨਵੇੜਾ, ਭਾਣਾ ਮਿੱਠਾ ਆਖ ਕੇ ਫਿਰ ਕਰੇ ਨਵੇੜਾ। ਧੰਨ ਆ ਬਾਜਾਂ ਵਾਲਿਆ,
ਧੰਨ ਤੇਰਾ ਜੇਰਾ।
ਧੰਨ ਆ ਬਾਜਾਂ ਵਾਲਿਆ, ਧੰਨ ਤੇਰਾ ਜੇਰਾ। ਬਾਹਰ ਪੰਨੂ ਦੀ ਸਮਝ ਤੋਂ ਉਹਦਾ ਹਰ ਖੇਲਾ, ਸਿਖਰ ਇਸ਼ਕ ਦਾ ਕਰ ਗਿਆ ਬਣ ਗੁਰੂ ਤੋਂ ਚੇਲਾ। ਇੱਕੋ ਹੀ ਐਸਾ ਰਹਿਬਰ, ਇੱਕੋ ਹੀ ਐਸਾ ਪੈਗੰਬਰ, ਇੱਕੋ ਹੀ ਐਸਾ ਗੁਰੂ ਤੇ ਜਿਹਨੇ ਪੰਜਾਂ ਨੂੰ ਸਾਜ ਕੇ ਕਿਹਾ ਕਿ ਤੁਸੀਂ ਬਣ ਗਏ ਤੇ ਮੈਨੂੰ ਬਣਾ ਲਓ। ਬਾਹਰ ਪੰਨੂ ਦੀ ਸਮਝ ਤੋਂ ਉਹਦਾ ਹਰ ਖੇਲਾ, ਸਿਖਰ ਇਸ਼ਕ ਦਾ ਕਰ ਗਿਆ ਬਣ ਗੁਰੂ ਤੋਂ ਚੇਲਾ। ਕਿੰਜ ਕਲਮਾਂ ਦੇ ਨਾਲ ਲਿਖਦਿਆਂ ਤੇਰਾ ਜ਼ਿਕਰ ਵਡੇਰਾ। ਧੰਨ ਆ ਬਾਜਾਂ ਵਾਲਿਆ,
ਧੰਨ ਤੇਰਾ ਜੇਰਾ।
ਜੀ ਪੰਥ ਵਸੇ ਮੈਂ ਉਜੜਾਂ, ਮਨ ਚਾਉ ਘਨੇਰਾ। ਪੰਥ ਵਸੇ ਮੈਂ ਉਜੜਾਂ, ਮਨ ਚਾਉ ਘਨੇਰਾ। ਧੰਨ ਆ ਬਾਜਾਂ ਵਾਲਿਆ,
ਧੰਨ ਤੇਰਾ ਜੇਰਾ।
ਧੰਨ ਆ ਬਾਜਾਂ ਵਾਲਿਆ, ਧੰਨ ਤੇਰਾ ਜੇਰਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਧੰਨ ਤੇਰਾ।